ਦੇਖੋ, ਨਸ਼ੇ ਦੀ ਗੱਲ ਹੈ, 3 ਸਾਲਾਂ ਦੇ ਸੁੱਤੇ ਪਏ ਸੀ, ਹੁਣ ਲੋਕਾਂ ਦੇ ਘਰ ਢਾਈ ਜਾਂਦੇ। ਠੀਕ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨਸ਼ੇੜੀ ਨੂੰ ਬਖਸ਼ਣਾ ਚਾਹੀਦਾ, ਲੇਕਿਨ ਇਹ ਤਾਂ ਛੋਟੀਆਂ-ਛੋਟੀਆਂ ਮੱਛੀਆਂ ਹੈ, ਤੁਸੀਂ ਕੀ ਦਿਖਾਉਣਾ ਚਾਹੁੰਦੇ ਹੋ? ਪੁਲਿਸ ਬਾਜ਼ਾਰਾਂ ਦੇ ਵਿੱਚ ਕਿਸ ਤਰ੍ਹਾਂ ਸਾਰੇ ਡੀਆਈਜੀ, ਆਈਜੀ, ਇਹ 3 ਸਾਲਾਂ ਬਾਅਦ ਕਿਉਂ ਯਾਦ ਆਈ? ਜਿਹੜਾ ਕੋਈ ਵੱਡਾ ਮਗਰਮੱਛ ਹੈ, ਕੀ ਤੁਸੀਂ ਉਹਦਾ ਕੋਈ ਘਰ ਵੀ ਢਾਓ? ਦੋ ਦੋ ਮਰਲੇ, ਤਿੰਨ ਤਿੰਨ ਮਰਲਿਆਂ ਦੇ ਘਰਾਂ ਵਾਲਿਆਂ ਦੇ ਤਾਂ ਜੇਸੀਬੀਆਂ ਲੈ ਗਏ, ਤੇ ਜਿਹੜੇ ਵੱਡੇ ਵੱਡੇ ਮਗਰਮੱਛ ਹੈ, ਉਹਨਾਂ ਦੇ ਵੱਲ ਹਜੇ ਤੱਕ ਤੁਸੀਂ ਝਾਤ ਨਹੀਂ ਮਾਰੀ। ਜਿੰਨਾ ਚਿਕਰ ਮਗਰਮੱਛਾਂ ਤੇ ਹੱਥ ਨਹੀਂ ਪਾਉਂਦੀ, ਓਨਾ ਚਿਕਰ ਨਸ਼ੇ ਤੇ ਰੋਕਥਾਮ ਨਹੀਂ ਲੱਗਣੀ। ਕਿੰਨੇ ਦਿਨ ਤੁਸੀਂ ਡਰਾਈਵ ਸ਼ੁਰੂ ਕਰੋਗੇ? ਕੇਵਲ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਸਾਜ਼ਿਸ਼ ਹੈ ਕਿ ਅਸੀਂ ਨਸ਼ੇ ਦੇ ਬਾਰੇ ਕਰ ਰਹੇ। 3 ਸਾਲ ਦੇ ਇਹੀ ਮੁੱਖ ਮੰਤਰੀ ਸਾਹਿਬ ਕੀ ਸੁੱਤੇ ਪਏ ਸੀਗੇ?
ਮੁੱਖ ਮੰਤਰੀ ਆਪ ਖਰੜ ਤਹਿਸੀਲ ਦੇ ਵਿੱਚ ਨੇ, ਕਹਿੰਦੇ ਜੇ ਹੜਤਾਲ ਵਾਪਸ ਲੈ ਲਓਗੇ ਠੀਕ ਹੈ, ਨਹੀਂ ਤਾਂ ਜਨਤਾ ਫੈਸਲਾ ਕਰੂ ਕਿੱਥੇ ਜਾਣਾ ਹੈਗਾ। ਤੇ ਕਾਨੂੰਗੋਜ਼ ਨੂੰ ਅਧਿਕਾਰ ਦੇ ਦਿੱਤੇ ਗਏ ਰਜਿਸਟਰੀਆਂ ਦੇ।
ਦੇਖੋ, ਮੈਂ ਇਹ ਕਹਿਣਾ ਕਿ ਹਰ ਵਰਗ ਨਾਲ ਫਰੰਟ ਨਹੀਂ ਖੋਲ੍ਹ ਸਕਦੇ ਤੁਸੀਂ। ਜਿੱਥੋਂ ਤੱਕ ਹੈਗੀ ਹੈ ਤਹਿਸੀਲਦਾਰਾਂ ਦੀ, ਮੈਂ ਤਹਿਸੀਲਦਾਰਾਂ ਨੂੰ ਕਿਸੇ ਨੂੰ ਸਲਾਹੁੰਦਾ ਨਹੀਂਗਾ, ਕਿਉਂਕਿ ਬਹੁਤ ਸਾਰੇ ਮਾੜੇ ਹਾਲਾਤ ਜਿਹੜੇ ਕਚਹਿਰੀਆਂ ਦੇ ਵਿੱਚ ਆਮ ਜਨਤਾ ਦੇ ਅਸੀਂ ਜਿਹੜੇ, ਲੇਕਿਨ ਇਸ ਤਰ੍ਹਾਂ ਕੋਆਰਡੀਨੇਸ਼ਨ ਟੁੱਟ ਜਾਂਦੀ ਹੈ। ਤੁਸੀਂ ਤਹਿਸੀਲਦਾਰਾਂ ਨਾਲ ਬੈਠ ਕੇ ਉਹਨਾਂ ਦੀ ਗੱਲ ਸੁਣੋ, ਕੀ ਉਹਨਾਂ ਦੀ ਮੰਗ ਹੈ, ਫਿਰ ਉਹਦੇ ਤੇ ਗੌਰ ਫਰਮਾਓ। ਤੁਸੀਂ ਆਪਣੇ ਆਪ ਹੀ ਕਹਿ ਦਿਓ ਵੀ ਫਲਾਣੇ ਛੁੱਟੀ ਤੇ ਚਲੇ ਜਾਓ, ਇਹ ਵੀ ਗੱਲ ਠੀਕ ਨਹੀਂ ਹੈ। ਅੱਜ ਹਰ ਵਰਗ ਧਰਨੇ ਤੇ ਹੈ। ਹਾਂ, ਕਚਹਿਰੀਆਂ ਦੇ ਵਿੱਚ ਆਮ ਜਨਤਾ ਵੀ ਬਹੁਤ ਸਾਰੇ ਐਸੇ ਲੋਕਾਂ ਤੋਂ ਪਰੇਸ਼ਾਨ ਹੈ। ਲੋਕ ਕਚਹਿਰੀਆਂ ਦੇ ਵਿੱਚ ਵਿਚਾਰੇ ਰਜਿਸਟਰੀਆਂ ਕਰਾਉਣ ਨਹੀਂ ਉਹ ਪਰੇਸ਼ਾਨ ਨੇ। ਬਹੁਤ ਵੱਡੀ ਪੈਸੇ ਦੀ ਡਿਮਾਂਡ ਹੁੰਦੀ ਹੈ ਉਹਨਾਂ ਤੋਂ। ਪਰ ਮੈਂ ਇਹਦੇ 'ਚ ਸਾਰਿਆਂ ਨੂੰ ਗਲਤ ਨਹੀਂ ਕਹਿ ਸਕਦਾ ਕਿ ਸਾਰੇ ਤਹਿਸੀਲਦਾਰ ਗਲਤ ਹੈ। ਜਿਹੜੇ ਗਲਤ ਆ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਦੂਜਿਆਂ ਦੀ ਗੱਲ ਸੁਣ ਕੇ ਉਹਦੇ ਤੇ ਗੌਰ ਵੀ ਫਰਮਾਉਣਾ ਚਾਹੀਦਾ ਹੈ, ਤਾਂ ਜੋ ਅਸੀਂ, ਤੇ ਜੇ ਮੁੱਖ ਮੰਤਰੀ ਸਾਹਿਬ ਆਪ ਹੀ ਕਹਿਣਗੇ ਵੀ ਜਾਂਦੇ ਰਹੋ ਸਾਰਾ, ਫਿਰ ਇਹ ਤੋਂ ਬਾਅਦ ਮਾਸਟਰਾਂ ਨੂੰ ਕਹਿ ਦਿਓ, ਕਿਉਂ ਜਾਂਦੇ ਰਹੋ ਬਈ, ਤਨਖਾਹ ਨਹੀਂ ਲੈਂਦੇ? ਤੁਸੀਂ ਬੈਠ ਕੇ ਉਹਨਾਂ ਦੀ ਗੱਲ ਕਰੋ, ਜਿਹੜੀਆਂ ਕੋਈ ਮਾੜੀਆਂ ਮੱਛੀਆਂ ਹੈ, ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਡਿਸਮਿਸ ਕਰੋ ਐਸੇ ਤਹਿਸੀਲਦਾਰਾਂ ਨੂੰ।
ਦਿੱਲੀ ਇਲੈਕਸ਼ਨ ਤੋਂ ਬਾਅਦ ਕੇਜਰੀਵਾਲ ਕੋਈ ਸਾਧਨਾ ਵਗੈਰਾ ਦਾ ਕੋਈ ਉਹ ਹੈਗਾ, ਕਿਵੇਂ ਦੇਖਦੇ ਹੈਗੇ?
ਚਲੋ ਬਈ, ਸਾਧਨਾ ਹੁਣ ਵਿਹਲਿਆਂ ਨੇ ਸਾਧਨਾ ਹੀ ਕਰਨੀ, ਹੁਣ ਕੋਈ ਕੰਮ ਤਾਂ ਹੈ ਨਹੀਂਗਾ।
ਸੇਮ ਐਜ਼ ਲੁਧਿਆਣਾ ਇਲੈਕਸ਼ਨ ਦਾ।
ਸੋ ਮੇਰੇ ਕਹਿਣ ਦਾ ਮਤਲਬ ਕਿ ਇਹ ਪਤਾ ਨਹੀਂ ਹੁਣ, ਮੈਂ ਹੁਣ ਇਹ ਤਾਂ ਨਹੀਂ ਕਹਿ ਸਕਦਾ ਵੀ ਉਹ ਪੰਜਾਬ ਕਿਉਂ ਆ ਰਹੇ। ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਪੰਜਾਬ ਆਉਣ, ਜੀ ਸਦਕੇ ਆਉਣ, ਸਾਧਨਾ ਕਰਨ। ਲੇਕਿਨ ਹੁਣ ਜਿਹੜਾ ਕੰਮ ਹੈ ਨਾ ਆਮ ਆਦਮੀ ਪਾਰਟੀ ਦਾ, ਚਾਹੇ ਉਹ ਸਾਧਨਾ ਕਰ ਲੈਣ ਤੇ ਚਾਹੇ ਆ ਜਾਣ ਤੇ ਚਾਹੇ ਨਾ ਆਉਣ ਤੇ ਚਾਹੇ ਤੋਰਾ ਫੇਰਾ ਕਰ ਲੈਣ, ਚਾਹੇ ਜੋ ਮਰਜ਼ੀ ਕਰ ਲੈਣ, ਹੁਣ ਕੰਮ ਨਿਬੜ ਗਿਆ। ਹੁਣ ਆਮ ਆਦਮੀ ਪਾਰਟੀ ਦਾ ਮੁਕੰਮਲ ਕੰਮ ਜਿਹੜਾ ਹੈ ਪੰਜਾਬ ਚੋਂ ਨਿਬੜ ਗਿਆ ਹੈ। ਹੁਣ ਤਾਂ ਜਨਤਾ ਜੇ ਸਵੇਰੇ ਚੁਣਾਵ ਆ ਜਾਣ ਤਾਂ ਸਵੇਰੇ ਦੱਸ ਦੇ ਵੀ ਹਾਲਾਤ।